ਆ ਨਾ ਆਪਾਂ ਇੱਕ ਵੀਡੀਓ ਪਾਈ ਸੀ, ਆਪਣੀ ਕੇਬਲ ਲਹਿ ਗਈ ਸੀ ਤੇ ਪਹਿਲਾਂ ਤਾਂ ਬਾਈ ਆਪਾਂ ਕੇਬਲ ਲਿਆ ਕੇ ਨਵੀਂ ਪਾਈ। ਚਲੋ ਕੇਬਲ ਦਾ ਤਾਂ ਕੋਈ ਗੱਲ ਨਹੀਂ, ਤਿੰਨ ਸੌ ਰੁਪਈਏ ਦੀ ਆਈ, ਇਹਦਾ ਸਰ ਗਿਆ ਕਿਉਂਕਿ ਪੰਜ ਦੀ ਮੋਟਰ ਸੀ। ਫਿਰ ਜਦੋਂ ਕੇਬਲ ਖਿੱਚੀ, ਆਹ ਜਿਹੜੀਆਂ ਪੱਤੀਆਂ ਨਾ ਜਿਹੜੀਆਂ ਤੁਹਾਨੂੰ ਦਿਖਦੀਆਂ ਹੋਣੀਆਂ, ਆਹ ਜਿਹੜੀਆਂ ਇਹ ਪੱਤੀਆਂ ਸਾਰੀਆਂ ਨੇ ਇੱਕ ਵੀ ਖਿੱਚੀਆਂ ਗਈਆਂ ਜੋ ਕੇਬਲ ਖਿੱਚੀ। ਹੁਣ ਇਹ ਮੈਂ ਨਾ ਕਿਹਾ ਸਾਢੇ ਤਿੰਨ ਖਣੀ ਚਾਰ ਸੌ ਦੀ ਕਿੱਟ ਲਿਆ ਗਿਆ, ਪੱਤੀਆਂ ਦੀ ਪਾਈ। ਉਸ ਤੋਂ ਬਾਅਦ ਅੱਗੇ ਆ ਜੀ ਆਪਾਂ ਵੀ ਮੋਟਰ ਦੀ ਜਿਹੜੀ ਖੂਹੀ ਵਾਲੀ ਮੋਟਰ ਸੀ ਤੇ ਹੁਣ ਆਪਾਂ ਜਦੋਂ ਆ ਵੇਖੋ ਛੀ ਹਰੀ ਬੱਤੀ ਦੇਈ ਜਾਂਦਾ ਨਾ, ਤੇ ਇਧਰ ਦੇਖੋ ਜਦੋਂ ਆਪਾਂ ਚਲਾਉਂਦੇ ਆ ਮੋਟਰ ਚੱਲਦੀ ਨਹੀਂ ਪਈ। ਤੇ ਮੋਟਰ ਦੀਆਂ ਹੋ ਸਕਦਾ ਵਾ ਵਿੱਚੋਂ ਲੀਡਾਂ ਖਿੱਚੀਆਂ ਗਈਆਂ ਹੋਣ ਜਦੋਂ ਉਹਨੇ ਖਿੱਚੀ ਮਾਰੀ ਹੈ, ਕਿਉਂਕਿ ਜਿਹੜੇ ਜੋੜ ਸੀ ਉਹ ਟੇਪ ਰੋਲ ਹੋਏ ਸੀਗੇ। ਉਹ ਜਿਹੜੇ ਜੋੜ ਜੇ ਦਿਸਦੇ ਪਏ ਆ ਖੂਹੀ 'ਚ, ਇਹ ਟੇਪ ਰੋਲ ਹੋਏ ਸੀਗੇ। ਹੁਣ ਮੇਰੇ ਮੁਤਾਬਕ ਇਹ ਮੋਟਰ ਦੀਆਂ ਜਿਹੜੀਆਂ ਲੀਡਾਂ ਨੇ ਉਹ ਖਿੱਚੀਆਂ ਗਈਆਂ ਨੇ ਵਿੱਚੋਂ ਮੋਟਰ ਦੇ ਬਾਡੀ 'ਚੋਂ। ਤੇ ਵੇਖੋ ਮੇਰੀ ਗੱਲ ਸੁਣੋ, ਰੁਪਈਏ ਵੱਧ ਤੋਂ ਵੱਧ ਜੇ ਇਹ ਚੀਜ਼ ਸੈਕਿੰਡ ਹੈਂਡ ਵੇਚਣਗੇ ਤਾਂ ਸੌ ਡੇਢ ਸੌ ਦੀ ਹੋਊਗੀ ਵੱਧ ਤੋਂ ਵੱਧ, ਤੇ ਆਪਣਾ ਨੁਕਸਾਨ ਕਿੱਡਾ ਕਰਤਾ। ਪਹਿਲਾਂ ਆਪਾਂ ਉਹ ਸਟਾਰਟਰ ਦੀਆਂ ਪੱਤੀਆਂ ਲਿਆ ਕੇ ਪਾਈਆਂ, ਫਿਰ ਹੁਣ ਮੋਟਰ ਦੀਆਂ ਲੀਡਾਂ ਲੂਡਾਂ ਦਾ ਕੋਈ ਚੱਕਰ ਬਣ ਗਿਆ, ਕੀ ਕਾਰਨ ਕੀ ਬਣ ਗਿਆ, ਤਾਂ ਹੁਣ ਮਿਸਤਰੀ ਆਣ ਕੇ ਮਕੈਨਿਕ ਆਣ ਕੇ ਦੱਸੇਗਾ ਕੀ ਚੱਕਰ ਬਣਿਆ ਕੀ ਨਹੀਂ ਬਣਿਆ। ਯਾਰ ਇਹੋ ਜਿਹੇ ਲੋਕਾਂ ਨੂੰ ਨੱਥ ਪਾਈ ਜਾਵੇ, ਸ਼ਰਮ ਦਾ ਘਾਟਾ ਇਹੋ ਜਿਹੇ ਲੋਕਾਂ ਨੂੰ ਜਿਹੜੇ ਕੇਬਲਾਂ ਲਾਉਂਦੇ ਜਾਂ ਮੋਟਰਾਂ ਲਾਉਂਦੇ। ਜੇ ਕਿਤੇ ਕੋਈ ਗਿਆ ਨਾ ਬਾਜੀ ਜਿੱਦਣ, ਉਹ ਆਪਦਾ ਫਿਰ ਬਿਲਾ ਹੀ ਕਰੇ, ਠੀਕ ਆ ਨਾ? ਇਹੀ ਬੇਨਤੀ ਆ, ਸ਼ਰਮ ਨਹੀਂ ਆਉਂਦੀ ਯਾਰ ਲੋਕਾਂ ਨੂੰ।